ਦੋਸਤੋ, ਇੱਕ ਵੱਖਰੀ ਕਿਸਮ ਦੀ ਸਟੋਰੀ ਤੁਹਾਨੂੰ ਦੱਸਣ ਜਾ ਰਿਹਾ ਹਾਂ। ਮਾਮਲਾ ਇਹ ਹੈ ਕਿ ਮੋਹਾਲੀ ਦੇ ਇੰਡਸਟਰੀਅਲ ਏਰੀਆ ਫੇਜ਼ ਅੱਠ ਦੀ ਪੁਲਿਸ ਚੌਂਕੀ ਦੇ ਵਿੱਚ ਇੱਕ ਨਿੱਜੀ ਰੰਜਿਸ਼ ਕੱਢਣ ਵਾਸਤੇ ਇੱਕ ਵਿਅਕਤੀ ਨੇ ਇੱਕ ਨੌਜਵਾਨ ਨੂੰ ਥਾਣੇ ਦੇ ਵਿੱਚ ਬੁਲਾ ਕੇ ਉਸ ਨੂੰ ਜਲੀਲ ਕੀਤਾ। ਪੁਲਿਸ ਵਾਲਿਆਂ ਨੇ ਵੀ ਨਾ ਕਾਨੂੰਨ ਦਾ ਧਿਆਨ ਰੱਖਿਆ ਤੇ ਨਾ ਆਪਣੇ ਅਹੁਦਿਆਂ ਦਾ ਧਿਆਨ ਰੱਖਿਆ। ਹੱਥਕੜੀ ਲਾ ਕੇ ਉਸ ਦੀ ਫੋਟੋ ਖਿਚਵਾਈ ਗਈ ਤੇ ਉਹ ਫੋਟੋ ਵਾਇਰਲ ਕੀਤੀ ਗਈ। ਨਾਲ ਦੀ ਨਾਲ ਤੁਸੀਂ ਫੋਟੋ ਵੇਖੋ ਕਿ ਫੋਟੋ ਦੇ ਵਿੱਚ ਤੁਹਾਨੂੰ ਨਜ਼ਰ ਆਏਗਾ ਕਿ ਵਾਕਈ ਕੋਈ ਸ਼ਰਾਰਤ ਹੈ। ਅਸਲ ਦੇ ਵਿੱਚ ਪੈਸਿਆਂ ਦਾ ਕੋਈ ਲੈਣ ਦੇਣ ਸੀ। ਜੋ ਠੇਕੇਦਾਰ ਨਗਰ ਨਿਗਮ ਦੇ ਵਿੱਚ ਕੰਮ ਕਰਦਾ ਹੈ ਅਵਾਰਾ ਪਸ਼ੂਆਂ ਨੂੰ ਫੜਨ ਵਾਸਤੇ, ਉਹਦੇ ਨਾਲ ਨੌਜਵਾਨ ਬਰਿੰਦਰ ਦਾ ਕੋਈ ਲੈਣ ਦੇਣ ਚੱਲਦਾ ਸੀ। ਅ, ਖੁੰਦਕ ਦੇ ਵਿੱਚੋਂ ਬਰਿੰਦਰ ਨੂੰ ਬੁਲਾਇਆ ਗਿਆ ਥਾਣੇ ਦੇ ਵਿੱਚ। ਭਾਵੇਂ ਕਿ ਉਹਦੇ ਖਿਲਾਫ ਕੋਈ ਸ਼ਿਕਾਇਤ ਨਹੀਂ ਸੀ, ਕੋਈ ਪਰਚਾ ਨਹੀਂ ਦਰਜ ਹੋਇਆ, ਫਿਰ ਵੀ ਪੁਲਿਸ ਵਾਲਿਆਂ ਨੇ ਆਪਣੀਆਂ ਜੋ ਸੀਮਾਵਾਂ ਨੇ ਉਹ ਟੱਪਦੇ ਹੋਏ ਉਸ ਨੌਜਵਾਨ ਦੇ ਹੱਥਕੜੀ ਲਗਾਈ। ਹੱਥਕੜੀ ਲਗਾਉਣ ਤੋਂ ਬਾਅਦ ਨਜਾਇਜ਼ ਤੌਰ ਤੇ ਉਸ ਨੂੰ ਢਾਈ ਤਿੰਨ ਘੰਟੇ ਥਾਣੇ ਦੇ ਵਿੱਚ, ਪੁਲਿਸ ਚੌਂਕੀ ਦੇ ਵਿੱਚ ਰੱਖਿਆ ਗਿਆ। ਮਾਮਲਾ ਇਹ ਤਿੰਨ ਮਹੀਨੇ ਪੁਰਾਣਾ ਹੈ, ਪਰ ਹੁਣ ਨੌਜਵਾਨ ਦੀ ਜਿਹੜੀ ਮਾਨਸਿਕ ਅਵਸਥਾ ਉਹ ਇਹ ਬਣੀ ਹੋਈ ਹੈ ਕਿ ਉਸ ਨੂੰ ਜਲੀਲ ਕੀਤਾ ਗਿਆ ਜਾਣਬੁੱਝ ਕੇ, ਤੇ ਨੌਜਵਾਨ ਸੋਚਦਾ ਹੈ ਕਿ ਇਸ ਦੀ ਸ਼ਿਕਾਇਤ ਉੱਚ ਪੁਲਿਸ ਅਧਿਕਾਰੀਆਂ ਤੱਕ ਕਰ ਦੇਵਾਂ। ਨਾਲ ਦੀ ਨਾਲ ਤੁਸੀਂ ਫੋਟੋ ਵੇਖੋ ਤੇ ਮਾਮਲਾ ਕੀ ਹੈ ਉਹ ਨੌਜਵਾਨ ਤੋਂ ਤੁਸੀਂ ਖੁਦ ਸੁਣੋ। ਬਰਿੰਦਰ ਸਿੰਘ ਜੀ, ਅਹ ਤੁਹਾਡਾ ਕਿਹੜਾ ਪਿੰਡ ਹੈ ਤੇ ਕੀ ਕੰਮ ਕਰਦੇ ਹੋ ਤੁਸੀਂ?
ਪਿੰਡ ਮਟੌਰ ਹੈ ਜੀ ਮੇਰਾ, ਡੇਅਰੀ ਫਾਰਮ ਦਾ, ਮੱਝਾਂ ਦਾ ਕੰਮ ਹੈ ਜੀ, ਮੱਝਾਂ ਗਾਵਾਂ ਦਾ।
ਠੀਕ ਹੈ। ਜਿਹੜੀ ਤੁਹਾਡੀ ਫੋਟੋ ਵਾਇਰਲ ਹੋਈ ਅਹ ਹੱਥਕੜੀ ਵਾਲੀ, ਇਹ ਕਿੱਥੋਂ ਦੀ ਹੈ ਤੇ ਕਦੋਂ ਕੁ ਦੀ ਹੈ?
ਇਹ ਜੀ ਤਿੰਨ ਕੁ ਮਹੀਨੇ ਪੁਰਾਣੀ ਗੱਲ ਹੈ ਜੀ, ਇਹ ਨਾ ਅੱਠ ਵੀ ਚੌਂਕੀ ਦੀ ਗੱਲ ਹੈ ਜੀ।
ਓਕੇ।
ਹਾਂਜੀ।
ਅੱਠ ਵੀ ਇੰਡਸਟਰੀਅਲ ਏਰੀਆ ਦੀ?
ਹਾਂਜੀ ਹਾਂਜੀ, ਇੰਡਸਟਰੀ ਦੀ ਚੌਂਕੀ ਹੈ ਜੀ ਰੋਡ 'ਤੇ ਲਾਈਟਾਂ ਕੋਲ, ਉੱਥੇ ਦੀ ਗੱਲ ਹੈ ਜੀ।
ਅੱਛਾ, ਕਦੋਂ ਤੁਹਾਨੂੰ ਬੁਲਾ ਕੇ ਅੰਦਰ ਬੰਦ ਕੀਤਾ, ਹੱਥਕੜੀ ਲਾਈ ਕਿ ਘ- ਘਰੋਂ ਚੱਕਿਆ ਸੀ?
ਨਹੀਂ, ਉੱਥੇ ਨਾ ਐਕਚੁਅਲੀ ਇੱਦਾਂ ਵੀ ਸਾਨੂੰ ਮੈਨੂੰ ਬੁਲਾਇਆ ਗਿਆ ਵੀ ਬੁਲਾ ਕੇ ਮੈਨੂੰ ਬਿਠਾ ਲਿਆ ਜੀ ਉਹਨਾਂ ਨੇ, ਫਿਰ ਉਹਨਾਂ ਨੇ ਹੱਥਕੜੀ ਲਾ ਕੇ ਮੇਰੀ ਫੋਟੋ ਖਿੱਚੀ ਜੀ।
ਅੱਛਾ ਜੀ।
ਹਾਂਜੀ, ਉਹ ਫੋਟੋ ਜੀ ਉਹਨਾਂ ਨੇ ਵਾਇਰਲ ਕੀਤੀ, ਹੁਣ ਉਹ ਫੋਟੋ ਵਾਇਰਲ ਹੋਈ ਜੀ ਮਨਜੀਤ ਸਿੰਘ ਠੇਕੇ ਮਨਜੀਤ ਸਿੰਘ ਦੇ ਫੋਨ ਤੋਂ ਜੀ।
ਅੱਛਾ, ਤੇ ਮਨਜੀਤ ਸਿੰਘ ਠੇਕੇਦਾਰ ਨੇ ਤੁਹਾਨੂੰ ਗ੍ਰਿਫਤਾਰ ਕਰਾਇਆ ਸੀ?
ਹਾਂਜੀ। ਹਾਂਜੀ ਹਾਂਜੀ, ਉਹ ਤੋਂ ਮਤਲਬ ਇਹਨਾਂ ਨੇ ਮੈਨੂੰ ਬਲੈਕਮੇਲ ਕਰਦੇ ਨੇ ਵੀ ਇਹ ਮੈਨੂੰ ਦਬਕੇ ਮਾਰਦੇ ਨੇ ਵੀ ਮੇਰੇ ਖਿਲਾਫ ਕੋਈ ਪੁੱਠਾ ਸਿੱਧਾ ਬਿਆਨ ਨਾ ਦੇਵੇ ਜੀ।
ਤੇ ਤੁਹਾਨੂੰ ਫਿਰ ਕਿੰਨਾ ਚਿਰ ਥਾਣੇ 'ਚ ਰੱਖਿਆ ਨਜਾਇਜ਼?
ਮੈਨੂੰ ਦੋ ਤਿੰਨ ਘੰਟੇ ਬਿਠਾ ਕੇ ਰੱਖਿਆ ਜੀ ਉਹਨਾਂ ਨੇ, ਫਿਰ ਸ਼ਾਮ ਨੂੰ ਛੇ ਸੱਤ ਵਜੇ ਫਿਰ ਭੇਜਿਆ ਜੀ ਘਰ ਨੂੰ।
ਤੇ ਕੁੱਟਮਾਰ ਵੀ ਕੀਤੀ?
ਨਹੀਂ, ਕੁੱਟਮਾਰ ਕੋਈ ਨਹੀਂ ਕੀਤੀ ਜੀ।
ਤੇ ਫੋਟੋ ਜਦੋਂ ਤੁਹਾਡੇ ਹੱਥਕੜੀ ਲਾਈ, ਅ, ਉਹ ਕਿਹੜਾ ਅਫਸਰ ਸੀ ਉਦੋਂ ਮੌਕੇ ਦਾ ਜਿਹਦਾ ਤੁਸੀਂ ਜਿਹਨੂੰ ਜਾਣਦੇ ਹੋਵੋਗੇ?
ਨਹੀਂ ਸਰ, ਨਾਮ ਨਹੀਂ ਜੀ ਮੈਨੂੰ ਪਤਾ ਉਹਨਾਂ ਦਾ ਵੀ ਨਾ ਕਿਹੜਾ ਅਫਸਰ ਸੀਗਾ ਜੀ, ਨਾਮ ਨਹੀਂ ਪਤਾ ਹੈਗਾ।
ਤੇ ਫੋਟੋ ਖਿੱਚੀ ਕਿਹਦੇ ਫੋਨ ਤੋਂ?
ਫੋਟੋ ਉੱਥੇ ਹੀ ਖਿੱਚੀ ਹੈ ਜੀ, ਮੈਨੂੰ ਪਤਾ ਨਹੀਂ ਲੱਗਿਆ, ਮੈਂ ਐਕਚੁਅਲੀ ਬੈਠਿਆ ਸੀਗਾ ਜੀ, ਮੈਨੂੰ ਪਤਾ ਨਹੀਂ ਲੱਗਿਆ ਫੋਟੋ ਖਿੱਚੀ ਗਈ ਹੈ ਮੇਰੀ। ਮੈਂ ਤੋਂ ਮੰਨ ਲਓ ਮੈਂ ਬੈਠਾ ਸੀਗਾ, ਹੱਥਕੜੀ ਲਾਈ ਸੀ, ਫੋਟੋ ਖਿੱਚ ਲਈ ਜੀ ਉਹਨਾਂ ਨੇ ਮੇਰੀ।
ਅੱਗੇ ਫਿਰ ਮਨਜੀਤ ਸਿੰਘ ਜਿਹੜਾ ਠੇਕੇਦਾਰ ਆ, ਅ, ਪਸ਼ੂਆਂ ਦਾ ਠੇਕਾ ਅ, ਲੈਂਦਾ ਨਗਰ ਨਿਗਮ ਦਾ ਮੋਹਾਲੀ ਦਾ, ਉਹਨੇ ਵਾਇਰਲ ਕੀਤੀ।
ਹਾਂਜੀ ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡੀ ਫੋਟੋ ਖਿੱਚੀ ਗਈ ਤੇ ਵਾਇਰਲ ਹੋ ਗਈ?
ਜੀ ਇਹਦੇ ਕੋਲ ਨਾ ਇੱਕ ਐਕਚੁਅਲੀ ਮੁੰਡਾ ਕੰਮ ਕਰਦਾ ਸੀਗਾ ਜੀ ਲੇਬਰ 'ਚ, ਉਹ ਨਵਾਂ ਹੀ ਲੱਗਿਆ ਸੀ, ਉਹਦੇ ਫੋਨ 'ਚ ਫੋਟੋ ਸੀਗੀ, ਉਹਨੇ ਇਹਨੇ ਉਸਨੂੰ ਫੋਟੋ ਭੇਜੀ, ਉਹ ਮੇਰੇ ਚਾਚੇ ਨੂੰ ਦਿਖਾ ਕੇ ਗਿਆ ਵੀ ਇਹ ਫੋਟੋ ਵੀ ਵੀ ਉਹਦੀ ਫੋਟੋ ਹੈਗੀ ਵੀ ਹੱਥਕੜੀ ਲੱਗੀ ਵੀ ਹੈਗੀ।
ਅੱਛਾ ਜੀ। ਅੱਛਾ।
ਹਾਂਜੀ, ਫਿਰ ਉਸ ਤੋਂ ਮੰਗਵਾਈ ਜੀ ਅਸੀਂ ਫੋਟੋ।
ਤੇ ਠੀਕ ਆ, ਇਹਦੇ ਖਿਲਾਫ ਤੁਸੀਂ ਕੋਈ ਸ਼ਿਕਾਇਤ ਕਰੀ ਕਿਤੇ ਵੀ? ਕਿਉਂਕਿ ਇਸ ਤਰ੍ਹਾਂ ਹੱਥਕੜੀ ਲਾ ਨਹੀਂ ਸਕਦੇ ਬੰਦੇ ਦੇ, ਇਹ ਇਹ ਵੀ ਜੁਰਮ ਹੈ।
ਨਹੀਂ ਸ਼ਿਕਾਇ ਨਹੀਂ ਸ਼ਿਕਾਇਤ ਨਹੀਂ ਜੀ ਅਸੀਂ ਕੀਤੀ, ਐਵੇਂ ਕਹਿ ਦਈਏ ਜੀ ਤੁਹਾਨੂੰ।
ਹੁਣ ਤੁਸੀਂ ਕਰੋਗੇ ਸ਼ਿਕਾਇਤ ਜੇ ਇਹ ਮਾਮਲਾ, ਕਿਉਂਕਿ ਫਿਰ ਤੁਹਾਨੂੰ ਤੁਹਾਨੂੰ ਲੱਗਦਾ ਵੀ ਉਹ ਫਿਰ ਪਰੇਸ਼ਾਨ ਕੀਤਾ ਜਾ ਰਿਹਾ ਤੁਹਾਨੂੰ?
ਜੇ ਹਾਂਜੀ ਦੁਬਾਰਾ ਪਰੇਸ਼ਾਨ ਕੀਤਾ ਜਾਊਗਾ ਜੀ, ਫਿਰ ਮੈਂ ਦੁਬਾਰਾ ਤੋਂ ਫਿਰ ਤਾਂ ਮੈਂ ਕਾਰਵਾਈ ਕਰੂੰਗਾ ਜੀ।
ਠੀਕ ਆ। ਹੁਣ ਵੀ ਤੁਸੀਂ ਐਸ ਐਸ ਪੀ ਤੋਂ ਜਾਂ ਡੀ ਜੀ ਪੀ ਤੋਂ ਮੰਗ ਕਰਦੇ ਹੋ ਕਿ ਮੈਨੂੰ ਨਜਾਇਜ਼ ਹੱਥਕੜੀ ਜਿਹੜੀ ਲੱਗੀ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ?
ਹਾਂਜੀ, ਉਹ ਮੈਂ ਮੰਗ ਕਰੂੰਗਾ ਜੀ, ਮੈਂ ਉਹਨੂੰ ਲਿਖਤੀ ਰੂਪ 'ਚ ਜੀ ਦਵਾਉਣਾ ਚਾਹੂੰਗਾ ਜੀ ਉਹਨਾਂ ਨੂੰ, ਦਊਂਗਾ ਜੀ ਵੀ ਮੇਰੀ ਨਜਾਇਜ਼ ਵੀ ਮੇਰੇ ਉਹ ਕੀਤਾ ਜੀ, ਇਨਸਲਟ ਵੀ ਹੋਈ ਹੈ ਜੀ ਮੇਰੀ, ਮਤਲਬ ਵਾਇਰਲ ਕੀਤੀ ਹੈ ਜੀ ਫੋਟੋ ਬਿਨਾਂ ਮਤਲਬ ਤੋਂ ਜੀ।
ਤੇ ਠੀਕ ਹੈ।
ਹਾਂਜੀ।
ਤੁਹਾਨੂੰ ਪਤਾ ਵੀ ਇੱਦਾਂ ਹੱਥਕੜੀ ਲਾ ਕੇ ਬਿਠਾ ਨਹੀਂ ਸਕਦੇ ਕਿਸੇ ਬੰਦੇ ਨੂੰ, ਇਹ ਬਿਲਕੁਲ ਜਦੋਂ ਬੰਦੇ 'ਤੇ ਕੋਈ ਕੇਸ ਨਾ ਹੋਵੇ, ਇਹ ਕਾਨੂੰਨ ਦੀ ਉਲੰਘਣਾ ਪੂਰੀ।
ਨਹੀਂ ਸਰ, ਪਤਾ ਨਹੀਂ ਸੀਗਾ ਜੀ, ਇਸੇ ਕਰਕੇ ਤਾਂ ਉਹਨਾਂ ਨੇ ਇਹ ਸਭ ਕੀਤਾ। ਜੇ ਪਤਾ ਹੁੰਦਾ ਜੀ ਫਿਰ ਤਾਂ ਉਹਨਾਂ ਨੇ ਮੈਂ ਉੱਥੇ ਉਹਨਾਂ ਨੂੰ ਸਵਾਲ ਜਵਾਬ ਕਰਦਾ ਨਾ।
ਓਕੇ, ਨਹੀਂ ਤੁਹਾਨੂੰ ਵੀ ਨਹੀਂ ਪਤਾ ਸੀ ਤੇ ਉਹਨਾਂ ਨੂੰ ਵੀ- ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਤਾਂ ਪਤਾ ਹੀ ਹੈ ਕਿਉਂਕਿ ਇਹ।
ਹਾਂਜੀ, ਉਹਨਾਂ ਨੂੰ ਪਤਾ ਹੀ ਹੈਗਾ ਜੀ ਸਾਰੇ ਕਾਨੂੰਨ ਦਾ ਜੀ, ਮੈਨੂੰ ਤਾਂ ਚਲੋ ਨਹੀਂ ਪਤਾ ਸੀ ਜੀ, ਉਹਨਾਂ ਨੂੰ ਤਾਂ ਪਤਾ ਹੀ ਹੈਗਾ ਨਾ।
ਠੀਕ ਹੈ। ਤੁਹਾਡੇ ਹੋਰ ਜਿਹੜੇ ਰਿਸ਼ਤੇਦਾਰ, ਜਿਹੜੇ ਦੋਸਤਾਂ ਮਿੱਤਰਾਂ ਨੇ ਵੀ ਕਿਹਾ ਵੀ ਯਾਰ ਇਹ ਤੇਰਾ ਕੀ ਅਹ, ਕਿੱਦਾਂ ਹੋ ਗਿਆ ਤੇਰੇ ਨਾਲ ਵੀ ਇੱਦਾਂ ਹੱਥਕੜੀ?
ਹਾਂਜੀ ਹਾਂਜੀ, ਮਤਲਬ ਮਤਲਬ ਉਹਨਾਂ ਨੇ ਮੈਨੂੰ ਕਿਹਾ ਵੀ ਸੀਗਾ ਵੀ ਆਪਾਂ ਇਸ ਚੀਜ਼ ਦੀ ਕਾਰਵਾਈ ਕਰਨੀ ਹੈਗੀ ਵੀ ਫੋਟੋ ਇੱਦਾਂ ਕਰ ਲਾ, ਮੈਨੂੰ ਬਾਅਦ 'ਚ ਪਤਾ ਲੱਗਿਆ ਵੀ ਇੱਦਾਂ ਫੋਟੋ ਖਿੱਚਣ ਵੀ ਹੱਥਕੜੀ ਨਹੀਂ ਲਾ ਸਕਦੇ ਜਾਂ ਫੋਟੋ ਨਹੀਂ ਖਿੱਚ ਸਕਦੇ ਹੈਗੇ ਜੀ।
ਠੀਕ ਹੈ। ਤੇ ਝਗੜਾ ਕਿਹੜੀ ਗੱਲ ਦਾ ਤੁਹਾਡਾ ਮਨਜੀਤ ਸਿੰਘ ਠੇਕੇਦਾਰ ਨਾਲ?
ਝਗੜਾ ਮੇਰਾ ਕਿਸੇ ਗੱਲ ਦਾ ਨਹੀਂ ਹੈਗਾ ਜੀ, ਮੈਂ ਮਤਲਬ ਐਕਚੁਅਲੀ ਨਾ ਮੈਂ ਪਹਿਲਾਂ ਦੋ ਹਜ਼ਾਰ ਤੇਈ 'ਚ ਜਦੋਂ ਠੇਕਾ ਮਿਲਿਆ ਜੀ ਇਹਨਾਂ ਨੂੰ, ਉਸ ਟਾਈਮ ਮੈਂ ਲੇਬਰ 'ਚ ਮਤਲਬ ਗੱਡੀ 'ਤੇ ਕੰਮ ਕਰਦਾ ਕਰਨ ਵਾਸਤੇ ਰੱਖਿਆ ਜੀ ਮੈਨੂੰ ਇਹਨਾਂ ਨੇ ਅਵਾਰਾ ਪਸ਼ੂ ਫੜਨ ਲਈ।
ਹੂੰ। ਠੀਕ ਹੈ।
ਹਾਂਜੀ, ਉਸ ਤੋਂ ਬਾਅਦ ਚਲੋ ਦੋ ਤਿੰਨ ਮਹੀਨੇ ਕੰਮ ਕਰਦੇ ਰਹੇ, ਉਸ ਤੋਂ ਬਾਅਦ ਜੀ ਮੇਰੇ 'ਤੇ ਬੰਦਿਆਂ ਨੇ ਮਤਲਬ ਡੰਗਰਾਂ ਵਾਲਿਆਂ ਨੇ ਇੱਕ ਹਮਲਾ ਵੀ ਕੀਤਾ, ਮੇਰੇ ਸੱਟਾਂ ਸੁੱਟਾਂ ਮਾਰੀਆਂ ਜੀ।
ਠੀਕ ਹੈ।
ਉਹ ਸੱਟਾਂ ਮਾਰੀਆਂ ਜੀ, ਉਹ ਸੋਹਾਣੇ ਥਾਣੇ 'ਚ ਪਰਚਾ ਕਟਵਾਇਆ ਹੋਇਆ ਜੀ ਮਨਜੀਤ ਸਿੰਘ ਵੱਲੋਂ, ਠੇਕੇਦਾਰ ਵੱਲੋਂ ਜੀ।
ਠੀਕ ਹੈ।
ਉਸ ਪਰਚੇ ਦੀ ਵੀ ਇਹਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ ਜੀ, ਮਤਲਬ ਵਿੱਚੋਂ ਵਿੱਚੇ ਰੋਕ ਰੁਕਤਾ ਜੀ ਇਹਨਾਂ ਨੇ, ਇਸ ਨੇ ਕੋਈ ਕਾਰਵਾਈ ਨਹੀਂ ਕੀਤੀ ਮਨਜੀਤ ਸਿੰਘ ਨੇ ਜੀ ਉਸਦੀ।
ਇਹ ਸੀ ਵਰਿੰਦਰ ਦੀ ਕਹਾਣੀ। ਅਜਿਹੇ ਨੌਜਵਾਨਾਂ ਤੇ ਕਈ ਵਾਰ ਪੁਲਿਸ ਤਸ਼ੱਦਦ ਕਰਦੀ ਹੈ, ਪਰ ਜਿਸ ਤਰ੍ਹਾਂ ਲੋਕਾਂ ਦੀ ਮਾਨਸਿਕਤਾ ਹੈ ਕਿ ਪੁਲਿਸ ਵਾਲਿਆਂ ਨਾਲ ਦੁਸ਼ਮਣੀ ਵੀ ਮਾੜੀ ਤੇ ਦੋਸਤ ਵੀ ਮਾੜੀ, ਉਸ ਤਹਿਤ ਬਹੁਤੇ ਲੋਕ ਤਸ਼ੱਦਦ ਝੱਲਦੇ ਨੇ, ਪਰੇਸ਼ਾਨੀਆਂ ਝੱਲਦੇ ਨੇ, ਜਲਾਲਤ ਝੱਲਦੇ ਨੇ, ਪਰ ਪੁਲਿਸ ਖਿਲਾਫ ਸ਼ਿਕਾਇਤ ਨਹੀਂ ਕਰਦੇ। ਕਈ ਭੋਲੇ ਭਾਲੇ ਲੋਕ ਵੀ ਹੁੰਦੇ ਨੇ ਜਿਨ੍ਹਾਂ ਨੂੰ ਇਹ ਪਤਾ ਵੀ ਨਹੀਂ ਹੁੰਦਾ ਕਿ ਉਹ ਉਹਨਾਂ ਦੀ ਰਾਖੀ ਵੀ ਕਾਨੂੰਨ ਕਰਦਾ ਤੇ ਉੱਚ ਪੁਲਿਸ ਅਧਿਕਾਰੀਆਂ ਤੱਕ ਜੇਕਰ ਉਹ ਪਹੁੰਚ ਕਰਨ ਤਾਂ ਉਹਨਾਂ ਨੂੰ ਇਨਸਾਫ ਮਿਲ ਸਕਦਾ ਹੈ। ਜੇਕਰ ਪੁਲਿਸ ਅਧਿਕਾਰੀ ਵੀ ਇਨਸਾਫ ਨਾ ਦੇਣ, ਉਹ ਅਦਾਲਤ ਵਿੱਚ ਜਾ ਸਕਦੇ ਨੇ। ਸੋ ਹੱਥਕੜੀ ਲਗਾਉਣੀ ਕਿਸੇ ਵਿਅਕਤੀ ਦੇ ਕਿੰਨੀ ਕੁ ਜਾਇਜ਼ ਆ ਜਾਂ ਨਜਾਇਜ਼ ਆ, ਇਹ ਕਾਨੂੰਨ ਨੇ ਵੇਖਣਾ। ਭਾਵੇਂ ਕਿ ਨੌਜਵਾਨ ਨੇ ਮਨ ਬਣਾ ਲਿਆ ਕਿ ਇਸ ਮਾਮਲੇ ਦੀ ਉਹ ਸ਼ਿਕਾਇਤ ਕਰੇਗਾ, ਪਰ ਮਾਮਲਾ ਉਸ ਗੱਲ ਨਾਲ ਜੁੜਿਆ ਹੋਇਆ ਜੋ ਮੋਹਾਲੀ ਨਗਰ ਨਿਗਮ ਦੇ ਵਿੱਚ ਇੱਕ ਵੱਡਾ ਸਕੈਂਡਲ ਆ ਅਵਾਰਾ ਪਸ਼ੂਆਂ ਨੂੰ ਫੜਨ ਦਾ। ਅਵਾਰਾ ਪਸ਼ੂਆਂ ਨੂੰ ਫੜਨ ਦਾ ਠੇਕਾ ਮਨਜੀਤ ਸਿੰਘ ਨਾਂ ਦੇ ਉਸ ਵਿਅਕਤੀ ਨੂੰ ਦਿੱਤਾ ਹੋਇਆ, ਜਿਸ ਦੇ ਖੁਦ ਤੀਹ ਪੈਂਤੀ ਪਸ਼ੂ ਨੇ। ਹਿੱਸੇਦਾਰੀ ਵਿੱਚ ਕਿਸੇ ਹੋਰ ਵਿਅਕਤੀ ਕੋਲ ਉਸਨੇ ਜਿਹੜੇ ਪਸ਼ੂ ਰੱਖੇ ਹੋਏ ਨੇ, ਉੱਪਰ ਤੱਕ ਪਹੁੰਚ ਹੈ। ਕੁਝ ਪੁਲਿਸ ਵਾਲਿਆਂ ਨਾਲ ਉਸ ਦੀ ਦੋਸਤੀ ਹੈ। ਦੋਸਤੀ ਦਾ ਨਜਾਇਜ਼ ਫਾਇਦਾ ਉਠਾ ਕੇ ਉਹ ਇਸ ਤਰ੍ਹਾਂ ਦਾ ਧੰਦਾ ਕਰਦਾ ਹੈ। ਇੱਕ ਵੱਡਾ ਗੋਲਮਾਲ ਹੈ। ਤੁਸੀਂ ਵੇਖਿਆ ਹੋਣਾ ਕਿ ਮੋਹਾਲੀ ਦੇ ਵਿੱਚ ਕਿੰਨੇ ਅਵਾਰਾ ਪਸ਼ੂ ਫਿਰਦੇ ਨੇ, ਪਰ ਨਾਲ ਦੀ ਨਾਲ ਮੋਹਾਲੀ ਇਸ ਕੰਮ ਦਾ ਠੇਕਾ ਵੀ ਦਿੰਦਾ ਹੈ ਤੇ ਠੇਕੇਦਾਰ ਨੂੰ ਪੈਸੇ ਵੀ ਦਿੰਦਾ ਹੈ। ਸੋ ਇਸੇ ਠੇਕੇਦਾਰ ਨਾਲ ਨੌਜਵਾਨ ਦਾ ਕੋਈ ਵਿਵਾਦ ਸੀ। ਉਹ ਵਿਵਾਦ ਦੇ ਵਿੱਚ ਖੁੰਦਕ ਕੱਢਣ ਵਾਸਤੇ ਨੌਜਵਾਨ ਦੇ ਹੱਥਕੜੀ ਲਗਾਈ ਗਈ ਤੇ ਖੁਦ ਫਿਰ ਠੇਕੇਦਾਰ ਨੇ, ਉਹ ਜੋ ਮਨਜੀਤ ਸਿੰਘ ਆ, ਉਹਨੇ ਇਹ ਫੋਟੋ ਵਾਇਰਲ ਕੀਤੀ। ਸੋ ਦੇਖਦੇ ਹਾਂ ਉੱਚ ਪੁਲਿਸ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਉਣ ਤੋਂ ਬਾਅਦ ਕੀ ਵਰਿੰਦਰ ਸਿੰਘ ਨੂੰ ਇਨਸਾਫ ਮਿਲੇਗਾ ਜਾਂ ਨਹੀਂ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਐਸਐਸ ਨਗਰ, ਮੋਹਾਲੀ।